ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਅਵਤਾਰ ਪੁਰਬਾਂ ਨੂੰ ਸਮਰਪਿਤ ਆਪਾਂ ਸਮੂਹ ਸਾਧ ਸੰਗਤ ਰਲ ਮਿਲ ਕਰਕੇ ਇਕੱਤਰ ਹੋ ਕੇ ਉਸ ਅਕਾਲ ਪੁਰਖ ਦਾ ਓਟ ਆਸਰਾ ਲਿਆ, ਜਿਸ ਨੇ ਸਾਨੂੰ ਇੱਥੇ ਬੈਠ ਮਿਲ ਕਰਕੇ ਬੈਠਣ ਦਾ ਸੁਭਾਗ ਪ੍ਰਾਪਤ ਕਰਵਾਇਆ ਔਰ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸਾਡੇ ਵਾਸਤੇ ਆਪਣੀ ਲੇਖੇ ਲਾ ਦਿੱਤੀ, ਬੱਚੇ ਪਰਿਵਾਰ ਵੱਲੇ ਵੀ ਨਹੀਂ ਵੇਖਿਆ, ਬੱਚਿਆਂ ਨੂੰ ਵੀ ਉਹਨਾਂ ਦੀ ਮਾਤਾ ਦੇ ਹਵਾਲੇ ਕਰਕੇ ਤੇ ਦੀਨ ਦੁਨੀਆ ਦੇ ਮਾਲਕ ਸਾਰੀ ਦੁਨੀਆ ਨੂੰ ਤਾਰਨ ਵਾਸਤੇ ਨਿਕਲ ਗਏ। ਚਾਰ ਉਦਾਸੀਆਂ ਕੀਤੀਆਂ, ਸਾਰੀ ਦੁਨੀਆ ਉਹਨਾਂ ਦੇ ਅੱਗੇ ਸਵਾਲ ਰੱਖਦੀ ਰਹੀ ਤੇ ਆਪ ਜਵਾਬ ਦਿੰਦੇ ਰਹੇ। ਜਿਹੜੇ ਸੁਭਾਗੇ ਸਨ ਉਹਨਾਂ ਨੇ ਉਹਨਾਂ ਨੂੰ ਪਰਖਿਆ, ਉਹਨਾਂ ਨੇ ਉਹਨਾਂ ਨੂੰ ਵੇਖਿਆ, ਉਹਨਾਂ ਦੀ ਨਿਸ਼ਠਾ ਵਧੀ ਤੇ ਕਲਯੁਗ ਦੇ ਵਿੱਚ ਤਾਰਨ ਆਏ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਤਰ ਗਏ। ਜਿਸ ਵੇਲੇ ਸੁਲਤਾਨਪੁਰ ਦੀ ਧਰਤੀ ਤੇ ਨਵਾਬ ਦਾ ਹਿਸਾਬ ਕਿਤਾਬ ਕੀਤਾ ਤੇ ਪਿਆਰਿਓ, ਉਸ ਵੇਲੇ ਹੀ ਇਹ ਘਟਨਾ ਵਾਪਰੀ ਸੀ ਨਾ, ਵੇਈਂ ਦੇ ਕੰਢੇ ਦੇ ਉੱਤੇ ਰੋਜ਼ਾਨਾ ਇਸ਼ਨਾਨ ਕਰਨ ਜਾਂਦੇ ਸਨ ਤੇ ਇਸ਼ਨਾਨ ਕਰਦਿਆਂ ਉਹਨਾਂ ਦੇ ਜਿਹੜੇ ਕੱਪੜੇ ਸਨ ਉਹ ਭਾਈ ਭਗੀਰਥ ਮਲਸੀਆਂ ਨਗਰ ਦੇ ਰਹਿਣ ਵਾਲੇ ਉਹ ਪਕੜ ਕੇ ਖੜਾਉਂਦੇ ਸਨ। ਮੀਂਹ ਜਾਵੇ ਹਨੇਰੀ ਜਾਵੇ ਪਿਆਰਿਓ, ਉਹਨਾਂ ਦੀ ਕਿੰਨੀ ਤਪੱਸਿਆ ਸੀ, ਮਲਸੀਆਂ ਤੋਂ ਚੱਲ ਕੇ ਸੁਲਤਾਨਪੁਰ ਆਉਣਾ, ਸਤਿਗੁਰਾਂ ਵਾਸਤੇ ਦਾਤਨ ਤੋੜ ਕੇ ਬਣਾ ਕੇ ਲਿਆਉਣੀ, ਅੰਮ੍ਰਿਤ ਵੇਲੇ ਉੱਠਣਾ। ਪਰ ਉਸ ਵੇਲੇ ਸਮਾਂ ਪਿਆਰਿਓ ਐਸਾ ਸੀ ਭਿਆਨਕ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਕਿ ਇਤਨਾ ਘੋਰ, ਜਾਣੀ ਕਿ ਜਿਸ ਬੰਨੇ ਵੀ ਕਿਸੇ ਦਾ ਦਿਲ ਕਰਦਾ ਸੀ ਉਧਰ ਨੂੰ ਹੀ ਤੁਰ ਜਾਂਦਾ ਸੀ। ਸਤਿਗੁਰੂ ਦੀਆਂ ਅਜੇ ਬਖਸ਼ਿਸ਼ਾਂ ਨਹੀਂ ਸਨ ਹੋਈਆਂ ਤੇ ਭਾਈ ਭਗੀਰਥ ਵੀ ਮਾਤਾ ਕਾਲੀ ਦਾ ਭਗਤ ਸੀਗਾ। ਸ਼ਨੀਵਾਰ ਉਹਨੇ ਘਰ ਆਪਦੇ ਜੋਤ ਜਗਾਉਣੀ, ਉਹਦੀ ਆਰਾਧਨਾ ਕਰਨੀ। ਐਸਾ ਇੱਕ ਸਮਾਂ ਆਇਆ ਪਿਆਰਿਓ, ਜੋਤ ਜਗਾ ਕੇ ਮਨ ਦੇ ਵਿੱਚ ਆਇਆ ਕਿ ਮੈਂ ਓਨਾ ਚਿਰ ਤੱਕ ਉੱਠਣਾ ਨਹੀਂ ਜਿੰਨਾ ਚਿਰ ਤੱਕ ਮੈਨੂੰ ਮੇਰੇ ਮਨ ਦੀ ਸੰਤੁਸ਼ਟੀ ਨਹੀਂ ਹੁੰਦੀ ਤੇ ਮੈਨੂੰ ਪਰਮਾਤਮਾ ਦਾ ਮਿਲਾਪ ਨਹੀਂ ਹੁੰਦਾ।
ਚੌਂਕੜਾ ਲਾ ਕੇ ਬੈਠ ਗਿਆ, ਜੋਤ ਜਗਾ ਲਈ ਹੈ, ਤਪੱਸਿਆ ਕਰੀ ਜਾਂਦਾ ਹੈ। ਤੇ ਪਿਆਰਿਓ ਬਾਰਾਂ ਘੰਟੇ, ਚੌਵੀ ਘੰਟੇ ਤੇ ਅਠਤਾਲੀ ਘੰਟੇ ਕਹਿੰਦੇ ਬੀਤ ਗਏ ਬੈਠੇ ਨੂੰ, ਮਾਤਾ ਕਾਲਕਾ ਦੀ ਆਰਾਧਨਾ ਕਰਦਿਆਂ ਨੂੰ। ਜਦੋਂ ਅਠਤਾਲੀ ਘੰਟੇ ਬੀਤੇ ਤੇ ਮਾਤਾ ਪ੍ਰਗਟ ਹੋਈ, ਕਹਿਣ ਲੱਗੀ, ਭਾਈ ਭਗੀਰਥ ਮੰਗ ਕੀ ਮੰਗਦਾ ਹੈ? ਕਹਿਣ ਲੱਗਾ, ਮੈਨੂੰ ਪਰਮ ਪੁਰਖ ਪਰਮਾਤਮਾ ਦੇ ਦਰਸ਼ਨ ਦਿਦਾਰੇ ਹੋ ਜਾਣ, ਮੇਰਾ ਜੰਮਣ ਮਰਨਾ ਕਟਿਆ ਜਾਵੇ, ਮੇਰੇ ਤੇ ਪਰਮਾਤਮਾ ਦੀ ਕਿਰਪਾ ਹੋ ਜਾਵੇ। ਤੇ ਮਾਤਾ ਨੇ ਫਿਰ ਪਤਾ ਅੱਗੋਂ ਕੀ ਕਿਹਾ? ਕਹਿਣ ਲੱਗੀ, ਭਗੀਰਥ ਇੱਥੋਂ ਲਾਗੇ ਹੈ ਸੁਲਤਾਨਪੁਰ, ਅਕਾਲ ਪੁਰਖ ਦਾ ਰੂਪ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਉੱਥੇ ਹੈ, ਮੋਦੀ ਖਾਨੇ ਦੀ ਕਾਰ ਕਰਦਾ ਪਿਆ ਏ, ਜੇ ਤਰਨਾ ਹੀ ਤੇ ਉਹਦੇ ਚਰਨਾਂ ਦੇ ਉੱਤੇ ਡਿੱਗ ਪੈ ਜਾਏ। ਉਸ ਦਿਨ ਤੋਂ ਪਿਆਰਿਓ ਫਿਰ ਮਸੀਹਾਂ ਤੋਂ ਮਨ ਦੇ ਵਿੱਚ ਵੇਖੋ ਕਿਤਨਾ ਉਹਦੇ ਜਜ਼ਬਾ ਸੀ। ਅਠਤਾਲੀ ਘੰਟੇ ਉਹਨੇ ਤਪੱਸਿਆ ਕੀਤੀ ਤੇ ਆਰਾਧਨਾ ਤੇ ਪਹਿਲਾਂ ਵੀ ਕਰਦਾ ਹੀ ਸੀ, ਪਰ ਪਿਆਰਿਓ ਜਦੋਂ ਹੋਰ ਨਿਸ਼ਠਾ ਵੱਧ ਗਿਆ ਤੇ ਉੱਥੋਂ ਮਲਸੀਆਂ ਤੋਂ ਚੱਲ ਕੇ ਇੱਥੇ ਸੁਲਤਾਨਪੁਰ ਗੁਰੂ ਦੇ ਚਰਨਾਂ ਦੇ ਵਿੱਚ ਪਹੁੰਚਣਾ, ਦਾਤਨ ਲੈ ਕੇ ਪਹੁੰਚਣਾ ਅੰਮ੍ਰਿਤ ਵੇਲੇ ਇਸ਼ਨਾਨ ਕਰਾਉਣ ਤੋਂ ਪਹਿਲਾਂ, ਔਰ ਕੱਪੜੇ ਉਹਨਾਂ ਦੇ ਪਕੜ ਕੇ ਰੱਖਣੇ, ਮੀਂਹ ਜਾਵੇ ਹਨੇਰੀ ਜਾਵੇ, ਕੰਢੇ ਤੇ ਬੈਠ ਕੇ ਨਾਮ ਸਿਮਰਨ ਕਰੀ ਜਾਣਾ। ਬਹੁਤ ਪਿਆਰ ਮਿਲਣ ਲੱਗ ਪਿਆ। ਇੱਕ ਦਿਨ ਸਮਾਂ ਐਸਾ ਬਣਿਆ ਜਦੋਂ ਉਧਰੋਂ ਆ ਰਹੇ ਨੇ ਤੇ ਝੱਖੜ ਤੇ ਹਨੇਰੀ ਬਹੁਤ ਤਗੜੀ ਆ ਗਈ। ਉਧਰੋਂ ਸਮਾਂ ਵੀ ਹੋਇਆ ਪਿਆ, ਚਾਲੇ ਮਾਰੇ ਨੇ, ਰਸਤੇ ਦੇ ਵਿੱਚ ਵੇਖਿਆ ਦਾਤਨ ਤੋੜੀ ਜਾਵੇ। ਤੇ ਪਿਆਰਿਓ ਸਿਮਰਨ ਦੇ ਵਿੱਚ ਇੰਨਾ ਗੜੁੱਚ ਹੋਇਆ ਪਿਆ, ਬਾਬੇ ਨਾਨਕ ਦੇ ਚਰਨਾਂ ਦਾ ਧਿਆਨ ਧਰੀ ਬੈਠਾ। ਟਾਹਣੀ ਜਿਹੜੀ ਸੀ ਉਹ ਬੇਰੀ ਦੀ ਤੋੜ ਲਈ, ਬੇਰੀ ਦੀ ਟਾਹਣੀ ਤੋੜੀ, ਕੰਡੇ ਨਹੀਂ ਵੱਜੇ, ਪਤਾ ਹੀ ਨਹੀਂ ਲੱਗਾ। ਤੋੜ ਕੇ ਬੇਰੀ ਦੀ ਟਾਹਣੀ ਤੇ ਸੁਲਤਾਨਪੁਰ ਵਿਖੇ ਆ ਗਿਆ। ਪਿਆਰਿਓ ਜਿਸ ਵੇਲੇ ਦਾਤਨ ਗੁਰੂ ਨਾਨਕ ਸਾਹਿਬ ਨੂੰ ਦਿੱਤੀ ਤੇ ਬੜੇ ਪ੍ਰਸੰਨ ਹੋਏ, ਬੜੇ ਖੁਸ਼ ਹੋਏ। ਉਹਨਾਂ ਨੇ ਦਾਤਨ ਕਰਕੇ ਚਿੱਥ ਕੇ ਤੇ ਉਹਦਾ ਜਿਹੜਾ ਦਾਤਨ ਸੀਗੀ, ਕਹਿਣ ਲੱਗੇ ਬੇਰ ਸਾਹਿਬ ਗੁਰਦੁਆਰੇ ਸਾਹਿਬ ਜਿਹੜੀ ਪਿਆਰਿਓ ਲੱਗੀ ਹੋਈ ਹੈ, ਉਹ ਦਾਤਨ ਭਾਈ ਭਗੀਰਥ ਦੇ ਹੱਥਾਂ ਦੀ ਟੁੱਟ ਕੇ ਆਈ ਟਾਹਣੀ ਲੱਗੀ ਹੋਈ ਜੇ। ਉਹ ਟਾਹਣੀ ਹਰੀ ਭਰੀ ਹੋਈ, ਉਹਦੇ ਤੋਂ ਗਾਂਹ ਅੱਗੇ ਸਾਖਾ ਜਿਹੜਾ ਪ੍ਰਸਾਦ ਦੇ ਰੂਪ ਵਿੱਚ ਮਿਲਿਆ ਉਹ ਭਾਈ ਭਗੀਰਥ ਦੇ ਗੁਰਦੁਆਰਾ ਸਾਹਿਬ ਵਿਖੇ ਮੌਜੂਦ ਜੇ ਮਲਸੀਆਂ ਨਗਰ ਦੇ ਵਿੱਚ। ਦਾਸ ਸਾਹਿਬ ਜੀ ਨੂੰ ਪਤਾ, ਉੱਥੇ ਸੇਵਾ ਕਰਕੇ ਆਇਆ, ਸਾਰੇ ਇਤਿਹਾਸ ਬਾਰੇ ਉੱਥੋਂ ਜਿਹੜਾ ਚਾਨਣਾ ਪਿਆ ਮਿਲਿਆ। ਬੜੀ ਕਿਰਪਾ ਹੈ ਸਤਿਗੁਰੂ ਸੱਚੇ ਪਾਤਸ਼ਾਹ ਦੀ ਉਹ ਜਗ੍ਹਾ ਦੇ ਉੱਤੇ।
ਸੋ ਪਿਆਰਿਓ, ਰੋਜ਼ਾਨਾ ਦਾ ਨਿਤਨੇਮ ਉਹਨਾਂ ਨੇ ਪੂਰਾ ਕਰਨਾ। ਇੱਕ ਸਮਾਂ ਆਇਆ ਕਿ ਮਰਦਾਨੇ ਜੀ ਦੀ ਬੇਟੀ ਦਾ ਵਿਆਹ ਰੱਖਿਆ ਗਿਆ ਹੈ ਤੇ ਬਾਬੇ ਨਾਨਕ ਨੂੰ ਦੱਸਿਆ ਮਰਦਾਨੇ ਨੇ ਕਿ ਮੇਰਾ ਹੁਣ ਜਾਣਾ ਬਣਦਾ ਹੈ ਤੇ ਮੈਂ ਵਿਆਹ ਕਰਨਾ ਹੈ, ਕਾਰਜ ਕਰਨਾ ਹੈ, ਤੇ ਮੈਨੂੰ ਤੁਸੀਂ ਖੁਸ਼ੀ ਬਖਸ਼ ਦਿਓ। ਕਹਿਣ ਲੱਗੇ ਕੋਈ ਗੱਲ ਨਹੀਂ, ਘਬਰਾ ਨਾ, ਤੇਰੀ ਬੇਟੀ ਕੀ ਤੇ ਸਾਡੀ ਬੇਟੀ ਕੀ। ਬਾਬੇ ਨਾਨਕ ਨੇ ਕਿਹਾ ਇੱਕੋ ਹੀ ਗੱਲ ਹੈ, ਕੋਈ ਗੱਲ ਨਹੀਂ, ਆਪਾਂ ਕਰਦੇ ਇੰਤਜ਼ਾਮ। ਭਾਈ ਭਗੀਰਥ ਨੂੰ ਕਿਹਾ, ਭਾਈ ਤੂੰ ਇੱਥੋਂ ਚਲੇ ਜਾ ਲਾਹੌਰ, ਤੇ ਲਾਹੌਰ ਤੈਨੂੰ ਤਾਕੀਦ ਹੈ, ਇੱਕ ਦਿਨ ਤੋਂ ਉੱਪਰ ਨਹੀਂ ਰਹਿਣਾ, ਇੱਕ ਦਿਨ ਤੋਂ ਉੱਪਰ ਸਮਾਂ ਨਹੀਂ ਲਗਾਉਣਾ, ਇੱਕ ਰਾਤ ਲਗਾਉਣੀ ਉੱਥੇ। ਤੇ ਉੱਥੇ ਭਾਈ ਮਨਸੁਖ ਵਪਾਰੀ ਹੈ, ਉਹਦੇ ਕੋਲੇ ਜਾ ਕੇ ਤੇ ਲੜਕੀ ਵਾਸਤੇ ਵਧੀਆ ਚੂੜਾ ਬਣਾ ਕੇ ਲਿਆ। ਤੇ ਗੁਰੂ ਸਵਾਰਿਓ, ਮਲਸੀਆਂ ਦੇ ਭਾਈ ਭਗੀਰਥ ਜੀ ਸੁਲਤਾਨਪੁਰ ਤੋਂ ਗੁਰੂ ਨਾਨਕ ਸਾਹਿਬ ਤੋਂ ਛੁੱਟੇ ਲੈ ਕੇ ਲਾਹੌਰ ਵੱਲ ਨੂੰ ਚਾਲੇ ਮਾਰਦੇ ਨੇ। ਰਾਤ ਲਾਹੌਰ ਦੇ ਬਾਜ਼ਾਰ ਦੇ ਵਿੱਚ ਗਏ, ਭਾਈ ਮਨਸੁਖ ਨੂੰ ਮਿਲੇ, ਜਾ ਕੇ ਸੁਨੇਹਾ ਦਿੱਤਾ ਤੇ ਕਹਿਣ ਲੱਗਾ ਇੱਕ ਬੜਾ ਹੀ ਸੁੰਦਰ ਚੂੜਾ ਬਣਿਆ ਹੈ ਤੇ ਉਹ ਸਾਈ ਦਾ ਬਣਿਆ ਹੈ, ਉਹਨਾਂ ਨੂੰ ਅਸੀਂ ਦੇਣਾ ਹੈ, ਏਡੀ ਛੇਤੀ ਚੂੜਾ ਨਹੀਂ ਮਿਲ ਸਕਦਾ। ਕਹਿਣ ਲੱਗਾ ਮੇਰੇ ਗੁਰੂ ਦਾ ਹੁਕਮ ਹੈ, ਇਹੀ ਰਾਤ ਲਾਉਣੀ ਹੈ ਤੇ ਚੂੜਾ ਵੀ ਤੇਰੇ ਕੋਲੋਂ ਲੈ ਕੇ ਜਾਣਾ ਹੈ ਤੇ ਤੇਰਾ ਨਾਂ ਉਹਨਾਂ ਨੇ ਲਿਆ। ਜਿਸ ਵੇਲੇ ਭਾਈ ਮਨਸੁਖ ਦੇ ਮਨ ਦੇ ਵਿੱਚ ਤਾਰ ਵੱਜੀ ਕਿ ਮੈਂ ਕਿਸੇ ਨੂੰ ਜਾਣਦਾ ਨਹੀਂ ਤੇ ਉਹ ਮੈਨੂੰ ਜਾਣਦੇ ਨੇ, ਤੇ ਕੋਈ ਨਾ ਕੋਈ ਗੱਲ ਤਾਂ ਰਾਗ ਵਾਲੀ ਇਹਦੇ ਵਿੱਚ ਹੈ। ਕਹਿਣ ਲੱਗਾ ਕੋਈ ਗੱਲ ਨਹੀਂ। ਫਿਰ ਭਾਈ ਭਗੀਰਥ ਜੀ, ਜਿਹੜਾ ਇਹ ਚੂੜਾ ਆਪਾਂ ਤਿਆਰ ਕੀਤਾ ਨਾ ਮਹਿੰਗੇ ਮੁੱਲ ਦਾ, ਇਹੀ ਚੂੜਾ ਆਪਾਂ ਗੁਰੂ ਨਾਨਕ ਸਾਹਿਬ ਦੇ ਕੋਲ ਲੈ ਜਾਂਦੇ ਹਾਂ ਤੇ ਮਰਦਾਨੇ ਦੀ ਲੜਕੀ ਨੂੰ ਇਹੀ ਚੂੜਾ ਪਹਿਨਾਵਾਂਗੇ। ਨਾਲ ਹੀ ਮਨਸੁਖ ਦੇ ਮਨ ਵਿੱਚ ਵੇਖੋ ਕਿੱਡੀ ਸ਼ਰਧਾ ਵੱਜੀ, ਕਹਿਣ ਲੱਗਾ ਮੈਂ ਵੀ ਤੇਰੇ ਨਾਲ ਹੀ ਚੱਲਦਾ। ਤੇ ਸੁਲਤਾਨਪੁਰ ਦੀ ਧਰਤੀ ਤੇ ਆ ਕੇ ਮੱਥਾ ਟੇਕਿਆ। ਗੁਰੂ ਨਾਨਕ ਸਾਹਿਬ ਨੇ ਕਿਹਾ ਮਨਸੁਖ ਆ ਗਿਆ। ਤੇ ਅੱਗੋਂ ਮਨਸੁਖ ਕਹਿੰਦਾ ਜੀ ਮੈਨੂੰ ਇਹ ਦੱਸੋ, ਜਦੋਂ ਚਰਨਾਂ ਤੇ ਮੱਥਾ ਟੇਕਿਆ ਤੇ ਅੱਧਾ ਮਨ ਜਿਹੜਾ ਵੈਸੇ ਹੀ ਸ਼ਾਂਤ ਹੋ ਗਿਆ ਹੈ। ਤੇ ਕਹਿਣ ਲੱਗੇ ਤੁਸੀਂ ਕਿਵੇਂ ਜਾਣਦੇ ਜੇ? ਕਹਿੰਦੇ ਅਸੀਂ ਤੁਹਾਨੂੰ ਜਨਮਾਂ ਜਨਮਾਂਤਰਾਂ ਤੋਂ ਜਾਣਦੇ ਹਾਂ, ਤੁਸੀਂ ਰੱਬ ਦੇ ਪਿਆਰੇ ਹੋ, ਵਾਹਿਗੁਰੂ ਦੀ ਕਿਰਪਾ ਤੁਹਾਡੇ ਉੱਤੇ, ਭਗਤੀ ਬੰਦਗੀ ਵਾਲੇ ਜੇ। ਤੇ ਪਿਆਰਿਓ, ਮਨਸੁਖ ਦੇ ਮੱਥਾ ਟੇਕਣ ਸਾਰ ਹੀ ਉਹਦੇ ਜਿਹੜੇ ਕਰਮ ਸੀ ਉਹ ਖਿੜ ਪਏ। ਕਿਰਪਾ ਤੇ ਪਹਿਲਾਂ ਹੀ ਬੜੀ ਸੀ, ਪਰ ਜਿਹੜੀ ਇਹ ਕਿਰਪਾ ਹੋਵੇ ਪਿਆਰਿਓ, ਇਹ ਸਾਰੀਆਂ ਨਿਆਮਤਾਂ ਤੋਂ ਉੱਪਰ ਹੁੰਦੀ ਹੈ, ਸਾਰੀਆਂ ਮਾਇਆਵਾਂ ਤੋਂ ਉੱਪਰ ਹੁੰਦੀ ਹੈ। ਜਿਹੜੀ ਇਹ ਮਾਇਆ ਨਾਮਦਾਨ ਦੀ ਪਿਆਰਿਓ, ਆਪਾਂ ਅੱਗੇ ਵੀ ਵਿਚਾਰਾਂ ਕਰਕੇ ਦੱਸਦੇ ਹਾਂ ਕਿ ਇਹ ਨਾ ਤਾਂ ਗਲਦੀ ਜੇ, ਨਾ ਸੜਦੀ ਜੇ, ਨਾ ਕੋਈ ਖੋਹ ਸਕਦਾ ਹੈ, ਨਾ ਇਹਨੂੰ ਕੋਈ ਲੁੱਟ ਸਕਦਾ ਹੈ। ਜਿੰਨੀ ਤੁਸੀਂ ਮਰਜ਼ੀ ਆਪਣੇ ਹਿਰਦੇ ਦੇ ਵਿੱਚ ਵਸਾ ਲਓ, ਇਹ ਮਾਇਆ ਤੁਹਾਡੀ ਜਮ੍ਹਾਂ ਹੋ ਜਾਣੀ।
ਇਹ ਖਜ਼ਾਨਾ ਕਿਤੇ ਨਹੀਂ ਜਾਣਾ, ਖਜ਼ਾਨਾ ਆਉਣਾ ਕੰਮ ਕਿੱਥੇ ਆ? ਜਿਸ ਕਾਰਜ ਵਾਸਤੇ ਸਾਨੂੰ ਇਹ ਸਰੀਰ ਮਿਲਿਆ ਹੈ, ਉਸ ਕਾਰਜ ਨੂੰ ਸੰਪੂਰਨ ਕਰਨਾ ਨਾਮਦਾਨ ਦੇ ਨਾਲ। ਤੇ ਪਿਆਰਿਓ, ਇੱਥੇ ਮੈਂ ਆਪ ਜੀ ਨਾਲ ਇੱਕ ਛੋਟੀ ਜਿਹੀ ਹੋਰ ਬੇਨਤੀ ਕਰਾਂ। ਕਹਿ ਦਿੰਦੇ ਨੇ ਕਿ ਸ਼ਿਵ ਜੀ ਦੇ ਤਿੰਨ ਨੇਤਰ ਸਨ, ਤੀਜਾ ਨੇਤਰ ਖੁੱਲਿਆ। ਤੇ ਜਿਵੇਂ ਮੁਸਲਮਾਨਾਂ ਦੇ ਹਿਸਾਬ ਦੇ ਨਾਲ ਸੱਤ ਅਗਾਸ ਤੇ ਸੱਤ ਪਤਾਲ ਨੇ, ਪਰ ਸਾਡੇ ਬਾਪੂ ਨਾਨਕ ਨੇ ਹੈਰਾਨੀਜਨਕ ਤਜਰਬੇ ਕਰਕੇ ਵਿਖਾ ਦਿੱਤੇ। ਉਹਨਾਂ ਨੇ ਕਿਹਾ ਕਿ ਲੱਖਾਂ ਹੀ ਆਗਾਜ਼ ਤੇ ਲੱਖਾਂ ਹੀ ਪਤਾਲ ਨੇ। ਜੇ ਮਨ ਨਹੀਂ ਪਰਚਿਆ, ਨਿਸ਼ਾ ਨਹੀਂ ਹੋਈ ਪਿਆਰਿਓ, ਤੇ ਉਹਦੇ ਭਤੀਜੇ ਨੂੰ ਲਿਆ ਤੇ ਪਤਾਲ ਤੇ ਅਗਾਸਾਂ ਦੀ ਸੈਰ ਕਰਾਈ ਤੇ ਜਾ ਕੇ ਆਣ ਕੇ ਦੱਸਿਆ ਉਹਨੇ। ਹਰ ਇੱਕ ਦੇ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਕਿ ਸਵਾਲਾਂ ਦੇ ਜਵਾਬ ਦੇਣ ਵਾਲੇ ਬਾਬੇ ਨਾਨਕ ਜੀ ਸਨ। ਔਰ ਇਸੇ ਤਰ੍ਹਾਂ ਹੀ ਆਪਾਂ ਕਹਿੰਦੇ ਹਾਂ ਸ਼ਿਵ ਜੀ ਦੀ ਤੀਜਾ ਨੇਤਰ ਖੁੱਲ੍ਹਦਾ ਜਦੋਂ ਕੋਈ ਦੁੱਖ ਤਕਲੀਫ ਆਉਂਦੀ, ਪਰ ਸਾਡੇ ਗੁਰੂ ਨੇ ਅਸੀਂ ਆ ਸੁਖਮਨੀ ਸਾਹਿਬ ਤੋਂ ਆਨੰਦ ਸਾਹਿਬ ਸੰਪੂਰਨ ਜਾਪ ਕੀਤਾ ਪਿਆਰਿਓ, ਤੇ ਗੁਰੂ ਸਾਹਿਬ ਗੁਰੂ ਅਮਰਦਾਸ ਜੀ ਕਹਿੰਦੇ ਆ, ਨੌ ਦਰਵਾਜ਼ੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਉਹਨਾਂ ਦਾ ਤੀਜਾ ਨੇਤਰ ਖੁੱਲਦਾ ਸੀ ਤੇ ਸਤਿਗੁਰੂ ਨੇ ਇਹਨੂੰ ਦਸਵਾਂ ਕਿਹਾ। ਤੇ ਦਸਵਾਂ ਦਵਾਰ ਹੈਗਾ ਕਿੱਥੇ ਆ ਪਿਆਰਿਓ? ਸਾਡੇ ਮੱਥੇ ਦੇ ਵਿੱਚ ਈੜਾ ਪਿੰਗਲਾ ਤੇ ਸੁਖਮਣਾ ਤਿੰਨ ਨਾੜੀਆਂ ਦਾ ਸੁਮੇਲ ਆ, ਇਹਨਾਂ ਦੇ ਵਿੱਚ ਕਾਰ ਇਹ ਦਸਵਾਂ ਦਵਾਰ ਹੈ। ਔਰ ਦਸਵਾਂ ਦਵਾਰ ਕਰੋੜਾਂ ਦੇ ਵਿੱਚੋਂ ਕਿਸੇ ਨਾ ਕਿਸੇ ਦਾ ਪਿਆਰਿਓ ਖੁੱਲਦਾ ਜੇ। ਐਸੀ ਗੱਲ ਨਹੀਂ, ਅੱਜ ਵੀ ਭਾਵਨਾ ਵਾਲੇ ਹਨ, ਅਗਲੇ ਪਿਛਲੇ ਹਿਸਾਬ ਸਾਰੇ ਲੇਖੇ ਦੱਸ ਦਿੰਦੇ ਆ। ਪਰਮੇਸ਼ਰ ਦੀ ਕਿਰਪਾ ਹੋ ਜਾਂਦੀ ਹੈ, ਦਸਵਾਂ ਦਵਾਰ ਖੁੱਲ੍ਹ ਗਿਆ। ਇਹ ਦਸਵਾਂ ਦਵਾਰ ਅਸੀਂ ਖੋਲ੍ਹਣ ਵਾਸਤੇ, ਖੁਲ੍ਹਾਉਣ ਵਾਸਤੇ ਇੱਥੇ ਪਰਮੇਸ਼ਰ ਦੇ ਦਰ ਤੇ ਪਿਆਰੇ ਆਉਂਦੇ ਹਾਂ। ਤੇ ਪਹਿਲਾਂ ਸਾਨੂੰ ਸਤਿਗੁਰੂ ਕਹਿੰਦੇ ਪੰਜਾਂ ਵਿਕਾਰਾਂ ਨੂੰ ਖਤਮ ਕਰੋ। ਹੁਣ ਸ਼ਿਵ ਜੀ ਵਰਗੇ, ਬ੍ਰਹਮਾ ਵਰਗੇ ਪਿਆਰਿਓ, ਇਹ ਸਾਰੇ ਭਗਤੀਆਂ ਬੜੀਆਂ ਕੀਤੀਆਂ, ਬੜਾ ਕੁਛ ਇਹਨਾਂ ਨੂੰ ਮਿਲਿਆ, ਇਹਨਾਂ ਦੇ ਅੰਦਰੋਂ ਅਹੰਕਾਰ ਨਹੀਂ ਗਿਆ। ਇਸ ਕਰਕੇ ਇਹਨਾਂ ਨੂੰ ਜਿਹੜੀ ਪ੍ਰਾਪਤੀ ਸਾਡੇ ਗੁਰੂ ਸਾਹਿਬਾਂ ਨੂੰ, ਸਾਡੇ ਗੁਰਸਿੱਖਾਂ ਨੂੰ ਹੋਈ, ਸਾਡੇ ਸ਼ਹੀਦਾਂ ਨੂੰ ਹੋਈ, ਉਹ ਪ੍ਰਾਪਤੀ ਇਹਨਾਂ ਨੂੰ ਨਹੀਂ ਜੀ ਹੋਈ। ਅੱਜ ਵੀ ਆਵਾਗਮਨ ਦੇ ਚੱਕਰ ਸਾਡੇ ਵਿੱਚ ਫਿਰਦੇ ਨੇ, ਚੰਗੀ ਮਾਂ ਦੀ ਕੁੱਖ ਲੱਭਦੇ ਨੇ, ਅਸੀਂ ਦੁਬਾਰਾ ਜਨਮ ਲਈਏ, ਮਨੁੱਖਾ ਜਾਮਾ ਧਾਰਨ ਕਰੀਏ ਤੇ ਦੁਬਾਰਾ ਇੱਥੋਂ ਅਸੀਂ ਭਗਤੀ ਕਰਕੇ ਸੱਚਖੰਡ ਦੇ ਵਿੱਚ ਵਿਲੀਨ ਹੋਈਏ, ਜੰਮਣ ਮਰਨ ਦਾ ਚੱਕਰ ਕੱਟਿਆ ਜਾਵੇ। ਓਨਾ ਚਿਰ ਨਹੀਂ ਕੱਟਿਆ ਜਾਣਾ। ਕਹਿਣ ਦਾ ਭਾਵ ਅੱਜ ਸਾਡਾ ਅਹੁਦਾ ਉੱਚਾ ਹੈ ਕਿਉਂਕਿ ਸਾਨੂੰ ਮਨੁੱਖਾ ਜੀਵਨ ਮਿਲਿਆ ਤੇ ਮਨੁੱਖੇ ਜਾਮੇ ਦੇ ਵਿੱਚ ਅਸੀਂ ਆਪਣਾ ਸੁਧਾਰ ਕਰਕੇ ਪਿਆਰਿਓ ਅੱਗੇ ਜਾਣਾ ਹੈ। ਇਹੀ ਰਹਿਮਤ, ਇਹੀ ਬਖਸ਼ਿਸ਼ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਕਰਦੇ ਨੇ।
ਸੋ ਮੈਂ ਜ਼ਿਆਦਾ ਸਮਾਂ ਨਾ ਲਵਾਂ, ਜਲ ਪਾਣੀ ਤਿਆਰ ਹੋ ਗਿਆ ਹੋਵੇਗਾ, ਅੱਜ ਥੋੜਾ ਜਿਹਾ ਲੇਟ ਹੈ ਸੰਗਤ ਜੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਆ ਜੀ, ਗੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ ਜੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਅਪਾਰ ਬਖਸ਼ਿਸ਼ ਕਿਰਪਾ ਕਰਨ। ਔਰ ਦੂਸਰੀ ਬੇਨਤੀ ਕਿ ਗੁਰਸਿੱਖ ਜਿਨ੍ਹਾਂ ਨੇ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ, ਉਹ ਆਪਣੇ ਸਿਰੋਪਾਉ ਲੈ ਲੈਣ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ। ਔਰ ਜਿਨ੍ਹਾਂ ਸੰਗਤਾਂ ਵੱਲੋਂ, ਭੈਣਾਂ ਵੱਲੋਂ, ਵੀਰਾਂ ਵੱਲੋਂ, ਬੱਚਿਆਂ ਵੱਲੋਂ ਮਾਣ ਸਤਿਕਾਰ ਪਹੁੰਚਿਆ ਹੈ, ਤਹਿ ਦਿਲੋਂ ਉਹਨਾਂ ਦੇ ਧੰਨਵਾਦੀ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ। ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ, ਸੋ ਖਜ਼ਾਨੇ ਭਰਪੂਰ, ਕਾਲ ਕੰਟਕ ਦੂਰ ਬੀਜਿਆ ਹਰਿਆ, ਦੁੱਖਾਂ ਕਲੇਸ਼ਾਂ ਦਾ ਨਾਸ, ਭਜਨ ਬਾਣੀ ਦਾ ਪ੍ਰਤਾਪ ਤੇ ਸਤਿਗੁਰੂ ਸਮੂਹ ਸੰਗਤਾਂ ਨੂੰ ਇਸੇ ਤਰ੍ਹਾਂ ਹੀ ਸਮਾਂ ਬਖਸ਼ਿਸ਼ ਕਰਦਾ ਰਹੇ ਬਾਬਾ ਨਾਨਕ ਮਿਲ ਕੇ ਬੈਠਣ ਦਾ। ਹੋਵੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਇਸ ਤਰ੍ਹਾਂ ਹੀ ਸੰਗਤਾਂ ਸਜਦੀਆਂ ਰਹਿਣ ਤੇ ਸਤਿਗੁਰੂ ਦੀਆਂ ਰਹਿਮਤਾਂ ਬਖਸ਼ਦੀਆਂ ਬਰਸਦੀਆਂ ਰਹਿਣ। ਸੋ ਗੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।